DSP ਦੀ ਗੱਡੀ ਕਿਸਾਨਾਂ ਦੇ ਟੈਂਟ ਦੇ ਵਿੱਚ ਕਿਵੇਂ ਚਲੀ ਗਈ? ਕਿ ਜਿਹੜੀ DSP ਮਨਦੀਪ ਕੌਰ ਹੈ, ਉਹਨਾਂ ਨੂੰ ਆਪਣੇ ਮੋਢੇ ਤੇ ਜਿਹੜੇ ਲੱਗੇ ਸਟਾਰ ਨੇ, ਉਹਨਾਂ ਦਾ ਹੰਕਾਰ ਹੈ? ਕਿ DSP ਮਨਦੀਪ ਨੂੰ ਸਿਚੁਏਸ਼ਨ ਸੰਭਾਲਣੀ ਨਹੀਂ ਆਈ?
ਪਹਿਲਾਂ ਬਦਤਮੀਜੀ ਜਾਂ ਵਧੀਕੀ ਆ ਜਿਹੜੀ ਉਹ DSP ਦੇ ਵੱਲੋਂ ਹੀ ਕੀਤੀ ਗਈ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ, ਧੱਕੇ ਨਾਲ ਗੱਡੀ ਉੱਥੋਂ ਲਿਆ ਕੇ। ਜਿਹੜਾ ਸਮਾਪਤੀ ਹੋ ਗਈ ਹੈ ਨਾਭੇ ਦੇ ਵਿੱਚ, ਉਹ ਕਿਉਂ ਹੋਈ ਹੈ? ਔਰ ਮਾਮਲਾ ਸਾਰਾ ਨਾਭਾ ਪੁਲਿਸ ਤੋਂ ਲੈ ਕੇ ਪਟਿਆਲਾ CIA ਨੂੰ ਦੇ ਦਿੱਤਾ ਗਿਆ, ਯਾਨੀ ਕਿ ਹੁਣ ਨਾਭੇ ਤੋਂ ਬਾਹਰ ਜਾਂਚ ਹੋਣੀ ਹੈ ਉਸ ਟਰਾਲੀ ਚੋਰ ਵਾਲੇ ਮਾਮਲੇ ਦੀ। ਕਿਵੇਂ ਪੰਜ ਲੱਖ ਰੁਪਏ ਦੇ ਸਹਿਯੋਗ ਨਾਲ, ਤਾਂ ਉਦੋਂ DSP ਨਹੀਂ ਸੀ, ਮਨਦੀਪ ਕੌਰ ਖਿਡਾਰਨ ਨੂੰ ਦਿੱਤਾ ਗਿਆ ਕਿ ਓਲੰਪਿਕ ਤੱਕ ਪਹੁੰਚ ਕਰੇ ਔਰ ਦੇਸ਼ ਦਾ ਨਾਮ ਰੌਸ਼ਨ ਕਰੇ, ਪਰ ਉਹਨਾਂ ਵੱਲੋਂ ਵੀ ਹੁਣ ਲਾਂਭੇ ਦਿੱਤੇ ਜਾ ਰਹੇ ਨੇ ਕਿ ਸਾਨੂੰ ਨਹੀਂ ਸੀ ਉਮੀਦ, ਅਸੀਂ ਜਦੋਂ ਮਦਦ ਕਰ ਰਹੇ ਸੀ, ਕਿ ਇਸ ਤਰ੍ਹਾਂ ਦੇ ਨਤੀਜੇ ਕੱਢਣੇ ਆ ਬੀਬਾ ਜੀ ਨੇ। ਉਸ ਦਿਨ DSP ਬੀਬਾ ਦੀ ਜਿਹੜੀ ਗੱਡੀ ਹੈ ਹੋਰ ਰਾਵਾਂ ਥਾਣੀ ਵੀ ਜਾ ਸਕਦੀ ਸੀ। ਬੀਬੀ ਤਲਖੀ ਦੇ ਵਿੱਚ ਆ ਕੇ ਉਹਨਾਂ ਨੂੰ ਲੱਗਿਆ ਕਿ ਮੋਢੇ ਉੱਤੇ ਸਟਾਰ ਨੇ ਤੇ ਮੈਨੂੰ ਕੋਈ ਵੀ ਰੋਕਣ ਵਾਲਾ ਨਹੀਂ ਹੈ, ਕਿਸਾਨਾਂ ਨੂੰ ਰੋਹ ਮਾਰਾਂਗੇ, ਦਬਕਾ ਮਾਰਾਂਗੇ। ਉਦੋਂ DSP ਮੈਡਮ ਨੇ ਇਹ ਗੱਲ ਆਖੀ ਕਿ ਮੇਰੇ ਜੋੜੇ ਨੂੰ ਪੁੱਟਿਆ ਗਿਆ, ਮੈਨੂੰ ਪਿੱਛੋਂ ਦੀ ਟੱਚ ਕੀਤਾ ਗਿਆ ਔਰ ਇੱਥੋਂ ਤੱਕ ਕਿ ਮੇਰੀ ਵਰਦੀ ਨੂੰ ਵੀ ਖਿੱਚਿਆ ਗਿਆ। ਇੱਕ ਤਾਂ ਤਸਵੀਰ ਅੱਜ ਤੱਕ ਸਾਹਮਣੇ ਨਹੀਂ ਆਈ ਹੁਣ ਤੱਕ ਜਦੋਂ ਵੀ ਆਪਾਂ ਗੱਲ ਕਰ ਰਹੇ ਹਾਂ। ਹਾਲਾਂਕਿ ਕਿਸਾਨਾਂ ਦੀਆਂ ਪੱਗਾਂ ਲੱਥੀਆਂ ਨੇ, ਆਪਣੀ ਨਾਕਾਮੀ ਛੁਪਾਉਣ ਦੀ ਖਾਤਰ ਬੀਬੀ ਨੇ ਇਹ ਡਰਾਮਾ ਸਾਰਾ ਰਚਿਆ।
ਟਰਾਲੀ ਚੋਰਾਂ ਤੇ ਕਾਰਵਾਈ ਨੂੰ ਲੈ ਕੇ ਕਿਸਾਨ ਨਾਭੇ ਦੀ DSP ਦੇ ਆਫਿਸ ਮੂਹਰੇ ਧਰਨਾ ਲਾਉਂਦੇ ਨੇ, ਪੁਲਿਸ ਵਾਲਿਆਂ ਦੀ ਤੇ ਕਿਸਾਨਾਂ ਦੀ ਝੜਪ ਹੁੰਦੀ ਹੈ। ਉਸ ਤੋਂ ਬਾਅਦ DSP ਦੀ ਗੱਡੀ ਕਿਸਾਨਾਂ ਦੇ ਟੈਂਟ ਦੇ ਵਿੱਚ ਕਿਵੇਂ ਚਲੀ ਗਈ? ਕਿ ਜਿਹੜੀ DSP ਮਨਦੀਪ ਕੌਰ ਹੈ, ਉਹਨਾਂ ਨੂੰ ਆਪਣੇ ਮੋਢੇ ਤੇ ਜਿਹੜੇ ਲੱਗੇ ਸਟਾਰ ਨੇ, ਉਹਨਾਂ ਦਾ ਹੰਕਾਰ ਹੈ? ਕਿ DSP ਮਨਦੀਪ ਨੂੰ ਸਿਚੁਏਸ਼ਨ ਸੰਭਾਲਣੀ ਨਹੀਂ ਆਈ? ਉਸ ਤੋਂ ਬਾਅਦ ਕੀ ਹੁੰਦਾ ਹੈ, ਸਾਰੀ ਗੱਲ ਵਿਸਥਾਰ ਨਾਲ ਕਰਾਂਗੇ। ਮੇਰੇ ਨਾਲ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਇੰਨਾ ਜ਼ਿਆਦੀ ਸਿਚੁਏਸ਼ਨ ਜਿਹੜੀ ਹੈ ਕੰਟਰੋਲ ਤੋਂ ਬਾਹਰ ਹੋ ਗਈ, ਉਸ ਦਿਨ ਹੋਇਆ ਕੀ ਪਹਿਲਾਂ ਤਾਂ, ਉਸ ਤੋਂ ਬਾਅਦ ਤੁਸੀਂ ਇਹ ਦੱਸਣਾ ਵੀ ਉਸ ਤੋਂ ਬਾਅਦ ਜਿਹੜੀ ਵੱਡੀ ਅਪਡੇਟ ਆ ਜਿਹੜੀ ਅੱਜ ਹੈ, ਜਿਹੜੀ ਲੋਕਾਂ ਤੱਕ ਨਹੀਂ ਪਹੁੰਚੀ, ਉਹ ਕੀ ਹੈਗੀ ਹੈ?
ਆ ਦੋ ਗੱਲਾਂ ਇੱਥੇ ਆਪਾਂ ਕਰਾਂਗੇ, ਕਿਉਂਕਿ ਬਾਈ ਤਰੀਕ ਨੂੰ ਜਦੋਂ ਇਹ ਘਟਨਾਕ੍ਰਮ ਸਾਰਾ ਹੁੰਦਾ ਹੈ, ਪਰਸੋਂ ਦੀ ਗੱਲ ਹੈ, ਉਸ ਦਿਨ ਜਦੋਂ ਤਸਵੀਰਾਂ ਆਈਆਂ ਉੱਥੋਂ ਆਪਾਂ ਵੀ ਪਹਿਲੇ ਦਿਨ ਜਦੋਂ ਰਿਪੋਰਟ ਕੀਤਾ ਸੀ ਤੇ ਕੰਫਿਊਜ਼ਨ ਸੀ, ਕਿਉਂਕਿ ਦੋਵਾਂ ਧਿਰਾਂ ਵੱਲੋਂ ਦੋਸ਼ ਲਾਏ ਜਾ ਰਹੇ ਸੀ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦਿਆਂ ਵੱਲੋਂ ਵੀ ਕਿ ਪਹਿਲਾਂ ਬਦਤਮੀਜੀ ਜਾਂ ਵਧੀਕੀ ਆ ਜਿਹੜੀ ਉਹ DSP ਦੇ ਵੱਲੋਂ ਹੀ ਕੀਤੀ ਗਈ, ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ, ਧੱਕੇ ਨਾਲ ਗੱਡੀ ਉੱਥੋਂ ਲਿਆ ਕੇ। ਹਾਲਾਂਕਿ ਉਹਨਾਂ ਨਾਲ ਕਿਸਾਨ ਸ਼ਾਂਤਮਈ ਤਰੀਕੇ ਨਾਲ ਪਹਿਲਾਂ ਧਰਨਾ ਦੇ ਰਹੇ ਸੀ, ਬਾਅਦ ਵਿੱਚ ਗੱਡੀ ਨਹੀਂ ਸੀ ਜਾਣ ਦੇ ਰਹੇ ਕਿਉਂਕਿ ਇਸ ਪਾਸਿਓਂ ਤੋਂ ਵੀ ਬਲੌਕ ਕੀਤਾ ਹੋਇਆ ਸੀ ਰਸਤਾ। ਉਸ ਦਿਨ ਹੋਇਆ ਕਿ ਇੱਕ ਤਾਂ ਉਹ ਤੱਥ ਜਿਹੜੇ ਹੁਣ ਤੱਕ ਸਾਡੇ ਜਾਣਕਾਰਾਂ ਦੇ ਹਵਾਲੇ ਤੋਂ ਸਾਹਮਣੇ ਆਏ ਨੇ ਉਹ ਦੱਸਾਂਗੇ, ਔਰ ਜਿਹੜਾ ਧਰਨੇ ਦਾ ਜਿਹੜਾ ਸਮਾਪਤੀ ਹੋ ਗਈ ਹੈ ਨਾਭੇ ਦੇ ਵਿੱਚ, ਉਹ ਕਿਉਂ ਹੋਈ ਹੈ, ਔਰ ਮਾਮਲਾ ਸਾਰਾ ਨਾਭਾ ਪੁਲਿਸ ਤੋਂ ਲੈ ਕੇ ਪਟਿਆਲਾ CIA ਨੂੰ ਦੇ ਦਿੱਤਾ ਗਿਆ, ਯਾਨੀ ਕਿ ਹੁਣ ਨਾਭੇ ਤੋਂ ਬਾਹਰ ਜਾਂਚ ਹੋਣੀ ਹੈ ਉਸ ਟਰਾਲੀ ਚੋਰ ਵਾਲੇ ਮਾਮਲੇ ਦੀ, ਕਿ ਉਸ ਦੇ ਵਿੱਚ ਨਗਰ ਕੌਂਸਲ ਦੇ ਜਿਹੜੇ ਨਾਭਾ ਦੇ ਟਰੈਕਟਰ ਵੀ ਵਰਤੇ ਵਰਤੋਂ ਕੀਤੀ ਗਈ ਹੈ ਟਰਾਲੀਆਂ ਉੱਥੋਂ ਲਿਆਉਣ ਵਾਸਤੇ, ਚੋਰੀ ਕਰਨ ਵਾਸਤੇ ਦੋਸ਼ ਨੇ ਕਿਸਾਨ ਜਥੇਬੰਦੀ ਵੱਲੋਂ। ਬੀਕੇਯੂ ਆਜ਼ਾਦ ਦੇ ਜਿਹੜੇ ਬਲਾਕ ਪ੍ਰਧਾਨ ਨੇ ਗਮਦੂਰ ਸਿੰਘ, ਉਹਨਾਂ ਦੇ ਵੱਲੋਂ ਵੀ ਇਹ ਸਟੇਟਮੈਂਟ ਹੁਣ ਤੱਕ ਸਾਹਮਣੇ ਆਈ ਹੈ, ਔਰ ਜਿਹੜੇ ਉਹਨਾਂ ਦੇ ਪ੍ਰਧਾਨ ਨੇ, ਪੰਜਾਬ ਦੇ ਆਗੂ ਨੇ ਲੌਂਗੋਵਾਲ, ਉਹਨਾਂ ਦੇ ਜਸਵਿੰਦਰ ਸਿੰਘ ਲੌਂਗੋਵਾਲ, ਉਹਨਾਂ ਦੇ ਵੱਲੋਂ ਵੀ ਜਿਹੜੀ ਗੱਲ ਐਫ ਆਈ ਆਰ ਦਰਜ ਕਰਵਾਈ ਗਈ ਸੀ, ਜਿਸ ਕਰਕੇ ਬਾਈ ਅੱਠ ਨੂੰ ਪੜਤਾਲੀਆ ਰਿਪੋਰਟ ਦਿੱਤੀ ਗਈ ਸੀ ਕਿਸਾਨਾਂ ਵੱਲੋਂ, ਜਿਸ ਦੇ ਆਧਾਰ ਤੇ ਪੰਕਜ ਪੱਪੂ ਦੇ ਉੱਤੇ ਜਿਹੜੀ ਕਿ ਨਗਰ ਕੌਂਸਲ ਦੀ ਇੱਕ ਪ੍ਰਧਾਨ ਬੀਬਾ, ਜਿਹੜੀ ਕਿ ਪਤਾ ਲੱਗਿਆ ਕਿ ਉਸ ਨੂੰ ਵੀ ਹੁਣ ਬਾਹਰ ਦਾ ਰਸਤਾ ਵਿਧਾਇਕ ਨੇ ਦਿਖਾਇਆ ਕਿ ਹੁਣ ਪ੍ਰਧਾਨ ਦੇ ਅਹੁਦੇ ਤੇ ਨਹੀਂ ਰਹੇਗੀ। ਉਸ ਦੇ ਘਰ ਵਾਲੇ ਦੇ ਖਿਲਾਫ ਟਰਾਲੀ ਚੋਰ ਦਾ ਜਿਹੜਾ ਪਰਚਾ ਦਰਜ ਹੋਇਆ ਸੀ, ਪਰ ਉਸ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਦੇ ਕਰਕੇ ਕਿਸਾਨ ਗੁੱਸੇ ਚ ਆਉਂਦੇ ਨੇ ਤੇ ਨਾਭਾ DSP ਦੇ ਦਫ਼ਤਰ ਨੂੰ ਦਾ ਘਿਰਾਓ ਕੀਤਾ ਜਾਂਦਾ ਹੈ ਦਬਾਅ ਬਣਾਉਣ ਦੀ ਖਾਤਰ ਕਿ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ ਟਰਾਲੀ ਚੋਰ ਦੀ। ਹੁਣ ਅਸੀਂ ਆਉਣੇ ਹਾਂ ਉਸ ਮੁੱਦੇ ਤੇ ਜਿਸ ਦੇ ਉੱਤੇ ਬਹੁਤ ਚਰਚਾ ਚੱਲ ਰਹੀ ਹੈ ਕਿ ਆਖਰਕਾਰ ਸੱਚ ਕੀ ਸੀ। ਸੱਚ ਸਾਹਮਣੇ ਆਇਆ, ਤੱਥ ਦੇ ਆਧਾਰ ਤੇ ਦੱਸਾਂਗੇ ਕਿ ਬੀਬਾ DSP ਨੇ ਕਿਹੜੀ ਗੱਲ ਇਹੋ ਜਿਹੀ ਕੀਤੀ ਮਨਦੀਪ ਕੌਰ ਨੇ ਕਿ ਉਸ ਤੋਂ ਬਾਅਦ ਉਸ ਦੇ ਉੱਤੇ ਸਵਾਲ ਉੱਠੇ ਨੇ। ਕਿਉਂਕਿ ਪਹਿਲੇ ਦਿਨ ਜਦੋਂ ਆਪਾਂ ਵੀ ਰਿਪੋਰਟ ਕੀਤਾ ਤੇ ਆਪਾਂ ਇੱਕ ਗੱਲ ਕਹੀ ਸੀ ਕਿ ਜੇਕਰ ਵਾਕਈ ਸਾਡੀ ਦੇਸ਼ ਦੀ ਮਹਾਨ ਖਿਡਾਰਨ ਰਹੀ ਹੈ, ਜਿਸ ਕਰਕੇ ਇਸ ਨੂੰ DSP ਦਾ ਅਹੁਦਾ ਵੀ ਮਿਲਦਾ ਹੈ, ਪੁਲਿਸ ਦੀ ਵਰਦੀ ਮਿਲਦੀ ਹੈ, ਪਰ ਖਿਡਾਰਨ ਕਿਵੇਂ ਬਣੀ, ਲੋਕਾਂ ਦਾ ਯੋਗਦਾਨ ਕਿਵੇਂ ਰਿਹਾ, ਉਸ ਦੇ ਬਾਰੇ ਵੀ ਆਪਾਂ ਗੱਲ ਕਰਨੀ ਹੈ, ਕਿਉਂਕਿ ਐਨ ਆਰ ਆਈ ਵੀਰਾਂ ਨੇ ਉਸ ਦੀ ਮਦਦ ਕੀਤੀ ਹੈ। ਉਸ ਦੇ ਬਾਰੇ ਵੀ ਗੁਰਪ੍ਰੀਤ ਸਿੰਘ ਸਹੋਤਾ ਦੀ ਪੋਸਟ ਆ ਜਿਹੜੀ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਕਿ ਕਿਵੇਂ ਪੰਜ ਲੱਖ ਰੁਪਏ ਦੇ ਸਹਿਯੋਗ ਨਾਲ DSP, ਜਿਹੜਾ ਉਦੋਂ DSP ਨਹੀਂ ਸੀ, ਮਨਦੀਪ ਕੌਰ ਖਿਡਾਰਨ ਨੂੰ ਦਿੱਤਾ ਗਿਆ ਕਿ ਓਲੰਪਿਕ ਤੱਕ ਪਹੁੰਚ ਕਰੇ ਔਰ ਦੇਸ਼ ਦਾ ਨਾਮ ਰੌਸ਼ਨ ਕਰੇ। ਪਰ ਉਹਨਾਂ ਵੱਲੋਂ ਵੀ ਹੁਣ ਲਾਂਭੇ ਦਿੱਤੇ ਜਾ ਰਹੇ ਨੇ ਕਿ ਸਾਨੂੰ ਨਹੀਂ ਸੀ ਉਮੀਦ, ਅਸੀਂ ਜਦੋਂ ਮਦਦ ਕਰ ਰਹੇ ਸੀ, ਕਿ ਇਸ ਤਰ੍ਹਾਂ ਦੇ ਨਤੀਜੇ ਕੱਢਣੇ ਆ ਬੀਬਾ ਜੀ ਨੇ। ਇਸ ਤਰ੍ਹਾਂ ਕਿਹਾ ਗਿਆ ਕਿ ਸ਼ਰਮ ਕਰੋ ਮੇਰੀ ਭੈਣ, ਇਸ ਤਰ੍ਹਾਂ ਦੀਆਂ ਪੋਸਟਾਂ ਪਾਈਆਂ ਗਈਆਂ ਨੇ। ਭੈਣ ਵੀ ਉਸ ਨੂੰ ਕਿਹਾ ਜਾ ਰਿਹਾ ਔਰ ਨਾਲ ਨਸੀਹਤ ਵੀ ਦਿੱਤੀ ਜਾ ਰਹੀ ਹੈ। ਇੱਕ ਤਾਂ ਇਹ ਰਹੀ ਗੱਲ। ਹੁਣ ਗੱਲ ਕਰਦੇ ਹਾਂ ਕਿ ਉਸ ਦਿਨ ਹੋਇਆ ਕੀ। ਉਸ ਦਿਨ DSP ਬੀਬਾ ਦੀ ਜਿਹੜੀ ਗੱਡੀ ਹੈ ਹੋਰ ਰਾਵਾਂ ਥਾਣੀ ਵੀ ਜਾ ਸਕਦੀ ਸੀ। ਸੜਕ ਦਾ ਜਿੱਥੇ ਘਿਰਾਓ ਕੀਤਾ ਗਿਆ ਸੀ, ਟੈਂਟ ਦੀ ਵਿਛੀ ਦਰੀ ਦੇ ਉੱਤੇ ਗੱਡੀ ਕਿਵੇਂ ਆਉਂਦੀ ਹੈ, ਸਭ ਤੋਂ ਵੱਡਾ ਸਵਾਲ। ਬੀਬੀ ਤਲਖੀ ਦੇ ਵਿੱਚ ਆ ਕੇ ਉਹਨਾਂ ਨੂੰ ਲੱਗਿਆ ਕਿ ਮੋਢੇ ਉੱਤੇ ਸਟਾਰ ਨੇ ਤੇ ਮੈਨੂੰ ਕੋਈ ਵੀ ਰੋਕਣ ਵਾਲਾ ਨਹੀਂ ਹੈ, ਕਿਸਾਨਾਂ ਨੂੰ ਰੋਹ ਮਾਰਾਂਗੇ, ਦਬਕਾ ਮਾਰਾਂਗੇ, ਜਿਵੇਂ ਕਿ ਪੁਲਿਸ ਦਾ ਕਾਰ ਵਿਹਾਰ ਆਮ ਤੌਰ ਤੇ ਦੇਖਣ ਨੂੰ ਮਿਲਦਾ ਹੈ। ਸਾਰੇ ਪੁਲਿਸ ਅਧਿਕਾਰੀ ਨਹੀਂ, ਪਰ ਬਹੁਤ ਥੋੜੇ ਨੇ ਜਿਹੜੇ ਪਬਲਿਕ ਡੀਲਿੰਗ ਕਿਵੇਂ ਕਰਨੀ ਹੈ, ਲੋਕਾਂ ਦੇ ਨਾਲ ਕਿਵੇਂ ਨਜਿੱਠਿਆ ਜਾਣਾ ਹੈ, ਪਿਆਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਮਨਾਉਣਾ ਕਿਵੇਂ ਹੈ। ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਬਾਅਦ ਵਿੱਚ ਗਏ ਨੇ, ਹੁਣ ਧਰਨਾ ਚੁਕਾਇਆ ਗਿਆ ਕਿਸੇ ਸ਼ਰਤ ਦੇ ਉੱਤੇ, ਉਹਨਾਂ ਨੇ ਵੀ ਤਾਂ ਗੱਲ ਸਲੀਕੇ ਨਾਲ ਕੀਤੀ ਹੋਣੀ ਆ, ਜਿਸ ਕਰਕੇ ਕਿਸਾਨਾਂ ਨੇ ਮੰਨ ਕੇ ਧਰਨੇ ਦੀ ਫਿਲਹਾਲ ਸਮਾਪਤੀ ਉੱਥੋਂ ਕੀਤੀ ਆ ਨਾਭੇ ਤੋਂ, ਕਿਉਂਕਿ ਮਾਮਲਾ ਵੀ ਹੁਣ ਪਟਿਆਲਾ CIA ਨੂੰ ਦੇ ਦਿੱਤਾ ਗਿਆ। ਇੱਥੋਂ ਇੱਕ ਗੱਲ ਇਹ ਵੀ ਸਾਬਤ ਹੋ ਗਈ ਕਿ DSP ਬੀਬਾ ਕੋਲੋਂ ਸੰਭਾਲਿਆ ਨਹੀਂ ਗਿਆ ਉਹ ਕੰਮ ਜਾਂ ਉਹ ਮੌਕਾ ਜਿਹੜਾ ਜ਼ਿੰਮੇਵਾਰੀ ਉਸ ਦੀ ਬਣਦੀ ਸੀ, ਕਿਉਂਕਿ ਟਰਾਲੀ ਚੋਰਾਂ ਦੀ ਗ੍ਰਿਫਤਾਰੀ ਦੀ ਗੱਲ ਹੋ ਰਹੀ ਸੀ। ਉਹ ਪਟਿਆਲਾ ਪੁਲਿਸ ਨੇ ਖਾਸ ਕਰਕੇ ਨਾਭੇ ਦੇ ਉਸ ਥਾਣੇ ਦੇ ਵਿੱਚ ਜਿਹੜਾ ਪਰਚਾ ਦਰਜ ਹੋਇਆ ਸੀ ਕੋਤਵਾਲੀ ਨਾਭੇ ਦੇ ਵਿੱਚ, ਜੇਕਰ ਗ੍ਰਿਫਤਾਰੀ ਹੋ ਜਾਂਦੀ ਤੇ ਇੱਥੋਂ ਤੱਕ ਨੌਬਤ ਹੀ ਨਾ ਆਉਂਦੀ ਤਲਖੀ ਦੀ। ਹੁਣ ਗੱਲ ਸਾਹਮਣੇ ਆਈ ਹੈ ਜਿਸ ਵਿੱਚ ਮੀਡੀਆ ਦੇ ਵਿੱਚ ਆ ਕੇ ਜਿਹੜਾ ਬਿਆਨ ਦਿੱਤਾ ਗਿਆ ਸੀ ਉਹ ਕਿਵੇਂ ਝੂਠਾ ਸਾਬਤ ਹੁੰਦਾ ਦਿਖਾਈ ਦੇ ਰਿਹਾ। ਉਦੋਂ DSP ਮੈਡਮ ਨੇ ਇਹ ਗੱਲ ਆਖੀ ਕਿ ਮੇਰੇ ਜੂੜੇ ਨੂੰ ਪੁੱਟਿਆ ਗਿਆ, ਮੈਨੂੰ ਪਿੱਛੋਂ ਦੀ ਟੱਚ ਕੀਤਾ ਗਿਆ ਔਰ ਇੱਥੋਂ ਤੱਕ ਕਿ ਮੇਰੀ ਵਰਦੀ ਨੂੰ ਵੀ ਖਿੱਚਿਆ ਗਿਆ। ਇੱਕ ਤਾਂ ਤਸਵੀਰ ਅੱਜ ਤੱਕ ਸਾਹਮਣੇ ਨਹੀਂ ਆਈ ਹੁਣ ਤੱਕ ਜਦੋਂ ਵੀ ਆਪਾਂ ਗੱਲ ਕਰ ਰਹੇ ਹਾਂ। ਹਾਲਾਂਕਿ ਕਿਸਾਨਾਂ ਦੀਆਂ ਪੱਗਾਂ ਲੱਥੀਆਂ ਨੇ, ਕਿਸਾਨ ਬੀਬੀਆਂ ਦੇ ਨਾਲ ਧੱਕੇ ਮੁੱਕੀ ਹੋਈ ਹੈ, ਇਹ ਤਸਵੀਰ ਜ਼ਰੂਰ ਸਾਹਮਣੇ ਆਈ ਹੈ। ਇੱਕ ਮੇਲ ਪੁਲਿਸ ਮੁਲਾਜ਼ਮ ਹੈ ਜਿਹੜਾ ਉਹ ਧੱਕੇ ਮੁੱਕੀ ਦੇ ਵਿੱਚ, ਖਿੱਚ ਧੂਹ ਦੇ ਵਿੱਚ ਡਿੱਗਦਾ ਦਿਖ ਰਿਹਾ, ਉਹ ਇੱਕ ਤਸਵੀਰ ਜ਼ਰੂਰ ਸਾਹਮਣੇ ਆਈ ਹੈ। ਪਰ ਬੀਬਾ DSP ਮੈਡਮ ਦੀ ਜਿਹੜੀ ਹੈ ਖਿੱਚ ਧੂਹ ਹੋਈ ਹੈ ਕਿ ਨਹੀਂ ਹੋਈ, ਵਰਦੀ ਨੂੰ ਹੱਥ ਪਿਆ ਕਿ ਨਹੀਂ ਪਿਆ, ਜੂੜੇ ਨੂੰ ਹੱਥ ਪਿਆ ਕਿ ਨਹੀਂ ਪਿਆ, ਇਸ ਦਾ ਕੋਈ ਵੀ ਵੀਡੀਓ ਜਾਂ ਤਸਵੀਰ ਦਾ ਸਰੂਪ ਸਾਹਮਣੇ ਨਹੀਂ ਆਇਆ। ਇੱਕ ਥਾਂ ਦੇ ਉੱਤੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਸ ਦੇ ਵਿੱਚ ਉਹਨਾਂ ਦਾ ਆਪਣਾ ਹੀ ਇੱਕ ਸਿਵਲ ਦੇ ਵਿੱਚ ਖੜਿਆ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹ ਜਦੋਂ ਕਿਸਾਨਾਂ ਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰ ਰਿਹਾ ਆਪਣੇ ਪੁਲਿਸ ਅਧਿਕਾਰੀਆਂ ਨੂੰ ਬਚਾਉਣ ਦੇ ਲਈ, ਸਗੋਂ ਉਸ ਦਾ ਹੱਥ ਵੱਜਦਾ ਦਿਖਾਈ ਦੇ ਰਿਹਾ ਬੀਬਾ ਮੈਡਮ ਨੂੰ, DSP ਨੂੰ, ਔਰ ਉਸ ਨੂੰ ਲੱਗਿਆ ਕਿ ਸ਼ਾਇਦ ਇਹ ਕਿਸਾਨਾਂ ਨੇ ਕੀਤਾ, ਜਾਂ ਤਾਂ ਲੱਗਿਆ ਜਾਂ ਫਿਰ ਜਾਣਬੁੱਝ ਕੇ ਕਿ ਆਪਣੀ ਨਾਕਾਮੀ ਛੁਪਾਉਣ ਦੀ ਖਾਤਰ ਬੀਬੀ ਨੇ ਇਹ ਡਰਾਮਾ ਸਾਰਾ ਰਚਿਆ। ਇਹ ਡਰਾਮਾ ਹੁਣ ਜਾ ਕੇ ਸਾਹਮਣੇ ਆਇਆ ਕਿਉਂਕਿ ਸਾਨੂੰ ਇਹ ਪਤਾ ਲੱਗਿਆ ਹੁਣ ਕਿ ਜਦੋਂ ਇਹ ਮਾਮਲਾ ਇਹ ਕਿਹਾ ਗਿਆ ਮੀਡੀਆ ਦੇ ਵਿੱਚ ਕਿ ਹੁਣ ਮੇਰੇ ਬਿਆਨਾਂ ਤੇ ਇਹਨਾਂ ਨੂੰ ਸਬਕ ਸਿਖਾਇਆ ਜਾਏਗਾ, ਇਹ ਕਿਸਾਨ ਆਗੂਆਂ ਦੇ ਰੂਪ ਵਿੱਚ, ਕਿਸਾਨਾਂ ਦੇ ਰੂਪ ਦੇ ਵਿੱਚ ਗੁੰਡੇ ਆਏ ਨੇ, ਇਹ ਬੀਬੀ ਦੇ ਸ਼ਬਦ ਸੀ। ਜਦੋਂ ਇਸ ਤਰ੍ਹਾਂ ਦੀ ਮਾਮਲਾ ਤਲਖੀ ਫੜ ਗਿਆ ਤੇ ਫਿਰ ਕਈ ਕਿਸਾਨ ਆਗੂਆਂ ਨੇ ਵੀ ਆਪਣੀ ਆਪਣੀ ਸਟੇਟਮੈਂਟ ਦਿੱਤੀ, ਪੁਲਿਸ ਪ੍ਰਸ਼ਾਸਨ ਦੇ ਉੱਤੇ, ਸਰਕਾਰ ਦੇ ਉੱਤੇ ਦਬਾਅ ਪੈ ਜਾਂਦਾ। ਫਿਰ ਆਉਂਦੀ ਹੈ ਗੱਲ ਕਿ ਸੀਨੀਅਰ ਪੁਲਿਸ ਅਧਿਕਾਰੀ ਹੈ ਜ਼ਿਲ੍ਹਾ ਪਟਿਆਲਾ ਤੋਂ, ਐਸਐਸਪੀ ਦੇ ਵੱਲੋਂ ਆਪਣੇ ਅਧਿਕਾਰੀਆਂ ਨੂੰ ਭੇਜਿਆ ਜਾਂਦਾ ਉੱਥੇ ਨਾਭੇ ਦੇ ਵਿੱਚ ਕਿ ਇਸ ਮਾਮਲੇ ਨੂੰ ਪਹਿਲਾਂ ਤਾਂ ਸੁਲਝਾਇਆ ਜਾਵੇ, ਟਰਾਲੀ ਚੋਰ ਵਾਲੇ ਮਾਮਲੇ ਨੂੰ ਆਪਾਂ ਬਾਅਦ ਵਿੱਚ ਦੇਖਾਂਗੇ, ਕਿਉਂਕਿ ਜਦੋਂ ਕਿਸੇ ਧਰਨੇ ਮੁਜ਼ਾਹਰਿਆਂ ਦੇ ਵਿੱਚ ਵੱਡੀ ਤਲਖੀ ਹੋ ਜਾਂਦੀ ਹੈ ਤਾਂ ਫਿਰ ਪਹਿਲਾਂ ਮਾਮਲਾ ਨਜਿੱਠਿਆ ਜਾਂਦਾ ਤਲਖੀ ਨੂੰ ਲੈ ਕੇ, ਜਿਹੜਾ ਮੇਨ ਜਾਂ ਮੁੱਖ ਮੰਗ ਹੁੰਦੀ ਹੈ ਉਹ ਪਿੱਛੇ ਹੋ ਜਾਂਦੀ ਹੈ ਹਾਲ ਦੀ ਘੜੀ। ਜਦੋਂ ਸੀਨੀਅਰ ਅਧਿਕਾਰੀ ਜਾਂਦੇ ਹੈ ਉੱਥੇ ਕਿਸਾਨਾਂ ਨਾਲ ਗੱਲਬਾਤ ਕਰਦੇ ਨੇ, DSP ਨੂੰ ਸੁਣਿਆ ਜਾਂਦਾ ਹੈ ਕਿ ਕੀ ਹੋਇਆ ਉੱਥੇ, ਕਿਉਂਕਿ ਉਦੋਂ ਤੱਕ ਕੰਫਿਊਜ਼ਨ ਸੀ, ਦੋਵਾਂ ਧਿਰਾਂ ਵੱਲੋਂ ਦੋਸ਼ ਲਾਇਆ ਜਾ ਰਿਹਾ ਸੀ। ਕਿਸਾਨ ਆਗੂ ਜਾਂ ਕਿਸਾਨ ਬੀਬੀਆਂ ਕਹਿ ਰਹੀਆਂ ਸੀ ਕਿ DSP ਨੇ ਗੁੰਡਾਗਰਦੀ ਕੀਤੀ ਹੈ, ਔਰ DSP ਮੈਡਮ ਹੈ ਜਿਹੜੀ ਕਿਸਾਨਾਂ ਨੂੰ ਹੀ ਗੁੰਡੇ ਦੱਸ ਰਹੀ ਸੀ, ਜਿਹੜੀ ਕਿ ਬਾਅਦ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਉਹ ਕਿਵੇਂ ਹੋਇਆ? ਹੁਣ ਹੋਰ ਤਾਂ ਝੂਠ ਬੋਲ ਸਕਦਾ ਹੈ DSP ਮੈਡਮ ਨੇ, ਜੇਕਰ ਦੋਸ਼ ਲਾਏ ਇੱਕ ਵਾਰੀ ਮੰਨਿਆ ਜਾ ਸਕਦਾ ਹੈ ਕਿ ਕਿਸਾਨਾਂ ਨੇ ਉਹਨਾਂ ਨਾਲ ਵਧੀਕੀ ਕੀਤੀ, ਪਰ ਉਹ ਚੀਜ਼ ਗਲਤ ਸਾਬਤ ਕਦੋਂ ਹੋਈ? ਜਦੋਂ ਸੀਨੀਅਰ ਪੁਲਿਸ ਅਧਿਕਾਰੀ ਸਾਡੇ ਜਿਹੜੇ ਜਾਣਕਾਰ ਨੇ ਪੁਲਿਸ ਦੇ ਵਿੱਚ ਪਟਿਆਲਾ ਦੇ ਵਿੱਚ, ਉਹਨਾਂ ਨੇ ਸਾਨੂੰ ਇਹ ਪੁਸ਼ਟੀ ਕੀਤੀ ਇਸ ਗੱਲ ਦੀ ਕਿ ਉੱਥੇ DSP ਨੂੰ ਤਾੜਨਾ ਕੀਤੀ ਗਈ ਹੈ, ਨਾ ਕਿ ਕਿਸਾਨਾਂ ਨੂੰ। ਕਿਸਾਨਾਂ ਤੋਂ ਤਾਂ ਇੱਥੋਂ ਤੱਕ ਕਿ ਨਮੋਸ਼ੀ ਦੇ ਵਿੱਚ ਸਿਰ ਝੁਕਾ ਕੇ ਬੈਠੇ ਰਹੇ ਸੀਨੀਅਰ ਪੁਲਿਸ ਅਧਿਕਾਰੀ ਕਿ ਹੁਣ ਕਿਸਾਨਾਂ ਨੂੰ ਕਿਸ ਮੂੰਹ ਨਾਲ ਕਿਸਾਨਾਂ ਦੀ ਗੱਲ ਕਰੀਏ ਅਸੀਂ, ਕਿਉਂਕਿ ਕਿਸਾਨਾਂ ਤੋਂ ਹੀ ਰਿਪੋਰਟ ਲੈ ਕੇ ਟਰਾਲੀ ਚੋਰਾਂ ਤੇ ਪਰਚਾ ਦਰਜ ਕੀਤਾ ਗਿਆ, ਕਿਉਂਕਿ ਜਿਹੜਾ ਕੰਮ ਪੁਲਿਸ ਨੇ ਕਰਨਾ ਸੀ ਉਹ ਕਿਸਾਨਾਂ ਨੇ ਖੁਦ ਕਰਕੇ ਦਿੱਤਾ, ਖਾਸ ਕਰਕੇ ਬੀਕੇਯੂ ਆਜ਼ਾਦ ਜਥੇਬੰਦੀ ਨੇ ਕਿ ਆਹ ਭਾਈ ਇੱਥੋਂ ਟਰਾਲੀਆਂ ਲੱਭੀਆਂ ਨੇ, ਆਹ ਬੰਦਾ ਟਰਾਲੀ ਚੋਰੀ ਕਰਕੇ ਲੈ ਕੇ ਆਇਆ, ਨਗਰ ਕੌਂਸਲ ਦੇ ਇੱਥੋਂ ਤੱਕ ਕੇ ਦੋਸ਼ ਲਾਏ ਨੇ, ਟਰੈਕਟਰ ਤੱਕ ਵਰਤੇ ਗਏ ਨੇ, ਉਹ ਸਾਰੀ ਮਸ਼ੀਨਰੀ ਵੀ ਵਰਤੀ ਗਈ, ਕਿਵੇਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕੀਤੀ ਗਈ। ਫਿਰ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਝਾੜ ਝੰਬ ਕੀਤੀ, ਤਾੜਨਾ ਕੀਤੀ ਉਸ ਬੀਬੀ ਦੀ, ਕਿਉਂਕਿ ਬੀਬੀ ਇੱਕ ਪਾਸੇ ਤਾਂ ਤਲਖੀ ਚੁਆ ਕੇ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਨੇ ਉਦੋਂ ਕਹਿ ਰਿਹਾ ਕਿ ਮੇਰੇ ਬਿਆਨਾਂ ਦੇ ਉੱਤੇ ਹੀ ਮੈਂ ਬਿਆਨ ਦਿਆਂਗੀ, ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ। ਕਹਿਣ ਦਾ ਭਾਵ ਉਹਨਾਂ ਦਾ ਸੀ ਕਿ ਕਿਸਾਨਾਂ ਤੇ ਇੱਕ ਹੋਰ ਪਰਚਾ ਦਿੱਤਾ ਜਾਏਗਾ, ਕਿ ਕ੍ਰਾਸ ਪਰਚਾ ਹੋ ਜਾਣਾ, ਉਧਰੋਂ ਟਰਾਲੀ ਚੋਰਾਂ ਤੇ ਹੋਇਆ ਆ, ਉਧਰੋਂ ਇੱਧਰ ਹੋ ਜਾਣਾ, ਤਾਂ ਕਿ ਕੱਲ੍ਹ ਨੂੰ ਸਮਝੌਤਾ ਹੋ ਜੇ ਸੌਖਾ। ਇੱਥੋਂ ਇੱਕ ਗੱਲ ਇਹ ਵੀ ਸਾਫ਼ ਸਪਸ਼ਟ ਹੋ ਗਈ ਕਿ ਕੁਝ ਪੁਲਿਸ ਅਧਿਕਾਰੀ ਜਦੋਂ ਟਰਾਲੀ ਚੋਰੀਆਂ ਹੋਈਆਂ ਸੀ ਉਸ ਦਿਨਾਂ ਦੇ ਵਿੱਚ ਵੀ ਮਿਲੇ ਹੋਏ ਸੀ, ਚੋਰਾਂ ਦੇ ਨਾਲ, ਤੇ ਅੱਜ ਵੀ ਸਾਬਤ ਹੋ ਗਿਆ ਕਿ ਕੁਝ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਕਿਵੇਂ ਬਚਾਉਣ ਦੀ ਨਾ ਕਾਮਯਾਬ ਕੋਸ਼ਿਸ਼ ਕੀਤੀ ਗਈ ਹੈ। ਹੁਣ ਸੀਨੀਅਰ ਪੁਲਿਸ ਅਧਿਕਾਰੀਆਂ ਦੀ ਜਦੋਂ ਡਿਊਟੀ ਲੱਗਦੀ ਹੈ ਐਸਐਸਪੀ ਪਟਿਆਲਾ ਦੇ ਵੱਲੋਂ, ਉੱਥੇ ਸੀਨੀਅਰ ਪੁਲਿਸ ਅਧਿਕਾਰੀ ਗਰਾਊਂਡ ਦੀ ਰਿਪੋਰਟ ਜਾਣਦੇ ਨੇ, ਤਾਂ ਉਹ ਵੀ ਇਹੀ ਨਤੀਜਾ ਕੱਢਦੇ ਨੇ। ਬਾਅਦ ਵਿੱਚ ਸੁਲ੍ਹਾ ਸਫਾਈ ਕਰਵਾ ਦਿੱਤੀ ਗਈ, ਪਰ ਤਾੜਨਾ ਸਭ ਤੋਂ ਵੱਧ ਉੱਥੇ ਕੀਤੀ ਗਈ DSP ਮੈਡਮ ਨੂੰ ਕਿ ਤੁਸੀਂ ਉੱਥੇ ਗਲਤ ਕੀਤਾ, ਤੁਸੀਂ ਗਲਤ ਸੀ, ਤੁਸੀਂ ਰੋਂਗ ਸੀ। ਜੇਕਰ ਕਿਸਾਨ ਧਰਨਾ ਸ਼ਾਂਤਮਈ ਲਾ ਕੇ ਬੈਠੇ ਨੇ, ਤੁਹਾਨੂੰ ਕੋਈ ਐਮਰਜੈਂਸੀ ਪੈ ਗਈ ਹੈ ਤੇ ਕਿਸੇ ਹੋਰ ਸਾਧਨ ਤੇ ਚਲੇ ਜਾਓ। ਪੁਲਿਸ ਪ੍ਰਸ਼ਾਸਨ ਦੇ ਕੋਲ ਕਈ ਇੱਕੋ ਹੀ ਗੱਡੀ ਸੀ ਮੈਡਮ ਦੀ ਕਿ ਉਹੀ ਗੱਡੀ ਦਿੱਤੀ ਹੋਈ ਅਲਾਟ ਕੀਤੀ ਹੋਈ ਹੈ ਕਿ ਇਹ ਤੋਂ ਇਲਾਵਾ ਤਾਂ ਜਾਣਾ ਨਹੀਂ। ਇੱਥੇ ਇਹ ਵੀ ਸਾਰਾ ਜੱਗ ਜਾਣਦਾ ਕਿ ਪੁਲਿਸ ਅਧਿਕਾਰੀਆਂ ਨੂੰ ਜਿਹੜੀਆਂ ਗੱਡੀਆਂ ਅਲਾਟ ਕੀਤੀਆਂ ਜਾਂਦੀਆਂ ਨੇ, ਇਕੱਲੇ ਉਹਨਾਂ ਨੂੰ ਨਹੀਂ ਢੋਇਆ ਜਾਂਦਾ, ਉਹਨਾਂ ਦੇ ਜਵਾਕਾਂ ਨੂੰ ਸਕੂਲ ਛੱਡਣ ਤੱਕ ਦੀਆਂ ਵੀ ਗੱਲਾਂ ਹੁੰਦੀਆਂ ਉਹਨਾਂ ਦੀਆਂ ਸਰਕਾਰੀ ਗੱਡੀਆਂ 'ਚ। ਉਹਨਾਂ ਨੇ ਕਿਹੜੇ ਰਿਸ਼ਤੇਦਾਰਾਂ ਦੇ ਘਰੇ ਜਾਣਾ, ਕਿੱਥੋਂ ਆਉਣਾ, ਜਿੰਮ ਜਾਣਾ ਕਿ ਨਹੀਂ ਜਾਣਾ, ਇੱਥੋਂ ਤੱਕ ਕਿ ਅਫਸਰਾਂ ਦੇ ਕੁੱਤਿਆਂ ਨੂੰ ਵੀ ਘੁਮਾਇਆ ਜਾਂਦਾ, ਜਿਹੜੇ ਉਹਨਾਂ ਦੀ ਰਾਖੀ ਕਰਦੇ ਨੇ ਉਹਨਾਂ ਨੂੰ ਵੀ ਉਹਨਾਂ ਗੱਡੀਆਂ 'ਚ ਘੁਮਾਇਆ ਜਾਂਦਾ। ਪਰ ਇੱਥੇ ਮੈਡਮ ਕੋਲ ਕਿਉਂ ਗੱਡੀ ਦੀ ਘਾਟ ਸੀ ਕਿ ਜੇਕਰ ਕਿਸਾਨ ਉੱਥੇ ਸ਼ਾਂਤਮਈ ਧਰਨਾ, ਉਹ ਵੀ ਇੱਕ ਜਾਇਜ਼ ਮੰਗ ਨੂੰ ਲੈ ਕੇ ਆਏ ਸੀ ਕਿ ਜਿਹੜਾ ਅਸੀਂ ਤੁਹਾਨੂੰ ਚੋਰ ਫੜਾਇਆ ਹੈ, ਤੁਸੀਂ ਐਫ ਆਈ ਆਰ ਸਾਡੇ ਕਹਿਣ ਤੇ ਦਰਜ ਕੀਤੀ ਹੈ, ਗ੍ਰਿਫਤਾਰ ਕਿਉਂ ਨਹੀਂ ਕਰਦੇ? ਸਿਰਫ ਇੱਕ ਮੰਗ ਸੀ, ਤੇ ਉਸ ਕਰਕੇ ਜੇ ਧਰਨਾ ਲਾਈ ਬੈਠੇ ਹੈ ਤੇ ਤੁਸੀਂ ਉਹ ਗੱਡੀ ਦਰੀ ਤੋਂ ਹੀ ਲੰਘਾਉਣੀ ਸੀ, ਕਿਸੇ ਹੋਰ ਗੱਡੀ ਤੇ ਚਲੇ ਜਾਂਦੇ ਜੇ ਤੁਹਾਨੂੰ ਰਾਹ ਨਹੀਂ ਸੀ ਮਿਲ ਰਿਹਾ, ਜੇ ਐਮਰਜੈਂਸੀ ਸੀ। ਪਹਿਲੀ ਗੱਲ ਤੇ ਉਹਨਾਂ ਦਾ ਫਰਜ਼ ਬਣਦਾ ਸੀ ਕਿ DSP ਦਫ਼ਤਰ ਦਾ ਘਿਰਾਓ ਕਰਨ ਕਿਸਾਨ ਆਏ ਨੇ ਤੇ ਉਹ ਉਹਨਾਂ ਨਾਲ ਗੱਲਬਾਤ ਕਰਕੇ ਸ਼ਾਂਤਮਈ ਤਰੀਕੇ ਨਾਲ ਉਹਨਾਂ ਨੂੰ ਮਨਾਉਂਦੇ ਕਿ ਅਸੀਂ ਲੱਗੇ ਹੋਏ ਹਾਂ ਕਾਨੂੰਨੀ ਪ੍ਰਕਿਰਿਆ ਦੇ ਤਹਿਤ, ਟਰਾਲੀ ਚੋਰਾਂ ਨੂੰ ਬਖਸ਼ਿਆ ਨਹੀਂ ਜਾਏਗਾ, ਗ੍ਰਿਫਤਾਰੀ ਹੋਵੇਗੀ। ਇਹ ਗੱਲ ਬੀਬਾ ਜੀ ਨੂੰ ਪੁੱਠੀ ਪੈ ਗਈ। ਉਸ ਦਿਨ ਉਹਨਾਂ ਨੇ ਜਿਹੜੀ ਬੜੇ ਉੱਚੀ ਉੱਚੀ ਆਵਾਜ਼ ਦੇ ਵਿੱਚ ਜਿਹੜੇ ਸ਼ਬਦ ਵਰਤੇ, ਅਪਸ਼ਬਦ ਵਰਤੇ ਕਿਸਾਨਾਂ ਦੇ ਵਾਸਤੇ, ਜਾਂ ਜਿਵੇਂ ਉਹ ਵੀਡੀਓ ਵਿੱਚ ਦਿਖਾਈ ਦੇ ਰਿਹਾ, ਉੱਥੋਂ ਇਹ ਗੱਲ ਸਾਬਤ ਹੋ ਗਈ ਕਿ ਉਸ ਦਿਨ ਬੀਬਾ ਜੀ ਨੇ ਕੀਤਾ ਸੀ ਡਰਾਮਾ, ਜਿਹੜਾ ਕਿ ਸੀਨੀਅਰ ਪੁਲਿਸ ਅਧਿਕਾਰੀ ਨੇ ਪਟਿਆਲਾ ਦੇ, ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਤੇ ਤਾੜਨਾ ਵੀ ਕੀਤੀ। ਔਰ ਦੂਜੀ ਗੱਲ ਦੀ ਇਸ ਤੇ ਮੋਹਰ ਲੱਗਦੀ ਹੈ, ਜਿਹੜਾ ਮੈਂ ਦੂਜੀ ਗੱਲ ਕਰਨਾ ਚਾਹੁੰਦਾ ਇੱਥੇ ਜ਼ੋਰ ਦੇ ਕੇ, ਉਹ ਇਹ ਹੈ ਕਿ ਹੁਣ ਨਾਭਾ ਪੁਲਿਸ ਨੂੰ ਇਹ ਜ਼ਿੰਮੇਵਾਰੀ ਨਾਭਾ ਪੁਲਿਸ ਤੋਂ ਲੈ ਲਈ ਗਈ ਹੈ। ਬੇਸ਼ੱਕ ਇਹ ਕੋਤਵਾਲੀ ਥਾਣਾ ਨਾਭਾ ਦੇ ਵਿੱਚ ਪਰਚਾ ਦਰਜ ਹੋਇਆ ਟਰਾਲੀ ਚੋਰਾਂ ਦਾ, ਪਰ ਸੀਆਈਏ ਪਟਿਆਲਾ ਨੂੰ ਇਹ ਜ਼ਿੰਮੇਵਾਰੀ ਦੇ ਦਿੱਤੀ ਹੈ। ਹਾਲਾਂਕਿ ਉਹਨਾਂ ਦੀ ਵੀ ਹੁਣ ਇਮਤਿਹਾਨ ਦੀ ਘੜੀ ਹੋਵੇਗੀ ਕਿ ਸੀਆਈਏ ਪਟਿਆਲਾ ਨਾਭਾ ਪੁਲਿਸ ਤੋਂ ਜਿਹੜਾ ਮੌਕਾ ਨਹੀਂ ਸਾਂਭਿਆ ਗਿਆ, ਕੀ ਉਹ ਸਾਂਭ ਲੈਣਗੇ? ਕਿਉਂਕਿ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਉੱਥੇ ਜਾ ਕੇ ਕਿਸਾਨਾਂ ਨੂੰ ਸ਼ਾਂਤ ਕਰਾਇਆ, ਧਰਨਾ ਚੁਕਵਾਇਆ ਗਿਆ। ਹੁਣ ਜਿਹੜੀ ਕਿਸਾਨ ਜਥੇਬੰਦੀਆਂ ਦੋ ਤਿੰਨ ਉੱਥੇ ਧਰਨਾ ਲਾਈ ਬੈਠੀਆਂ ਸੀ, ਉਹਨਾਂ ਨੇ ਦੇਰ ਸ਼ਾਮ ਨੂੰ ਕੱਲ੍ਹ ਧਰਨੇ ਦੀ ਸਮਾਪਤੀ ਕਰ ਦਿੱਤੀ ਹੈ। ਕਿਹੜੀ ਸ਼ਰਤ ਤੇ? ਕਿ ਇੱਕ ਤਾਂ ਇਸ DSP ਨੂੰ ਸਬਕ ਸਿਖਾਇਆ ਜਾਵੇ, ਇਸ ਤੋਂ ਇਹ ਜ਼ਿੰਮੇਵਾਰੀ ਲੈ ਲਈ ਜਾਵੇ, ਇਸ ਦੇ ਵੱਸ ਦਾ ਰੋਗ ਨਹੀਂ ਹੈ ਟਰਾਲੀ ਚੋਰਾਂ ਨੂੰ ਫੜਿਆ ਜਾਣਾ। ਇਸ ਕਰਕੇ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕਿਸਾਨਾਂ ਦੇ ਉਸ ਦਬਾਅ ਨੂੰ ਝੱਲਦਿਆਂ ਹੋਇਆਂ ਔਰ ਇਹ ਗੱਲ ਨੂੰ ਜਾਇਜ਼ਾ ਲੈਂਦਿਆਂ ਹੋਇਆਂ ਕਿ ਉੱਥੇ ਮੈਡਮ ਗਲਤ ਸੀ, ਇਸ ਕਰਕੇ ਉਹ ਸਾਰੇ ਦਾ ਸਾਰਾ ਟਰਾਲੀ ਚੋਰਾਂ ਦਾ ਮਾਮਲਾ ਜਿਹੜਾ ਹੁਣ ਉਹ ਪਟਿਆਲਾ ਪੁਲਿਸ ਨੂੰ ਦੇ ਦਿੱਤਾ ਗਿਆ।
ਕੀ DSP ਨੂੰ ਫੀਲਡ ਦੇ ਵਿੱਚ ਲਾਉਣ ਯੋਗ ਨਹੀਂ ਹੈਗੀ, ਜਾਂ ਇਹਨੂੰ ਹੈੱਡਕੁਆਟਰ ਭੇਜ ਦੇਣਾ ਚਾਹੀਦਾ ਹੈਗਾ, ਜਾਂ ਇਹਨੂੰ ਟ੍ਰੇਨਿੰਗ ਦੁਬਾਰਾ ਕਰਨੀ ਚਾਹੀਦੀ ਹੈਗੀ ਹੈ? ਇਹਨਾਂ ਤੇ ਪਹਿਲੇ ਵੀ ਦੋ ਦੋ ਵਾਰ ਟ੍ਰੇਨਿੰਗ ਕੀਤੀ ਹੈਗੀ ਹੈ।
ਜਿਹੜੀ ਗੱਲ ਤੁਸੀਂ ਕੀਤੀ ਹੈ ਨਾ ਕਿ ਕਿੱਥੇ ਭੇਜਿਆ ਜਾਣਾ ਕਿੱਥੇ ਨਹੀਂ, ਇਹ ਹੁਣ ਪੁਲਿਸ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਜਿਹੜੇ ਪੁਲਿਸ ਅਧਿਕਾਰੀਆਂ ਤੋਂ ਫੀਲਡ ਦੇ ਵਿੱਚ ਜਾਂ ਪਬਲਿਕ ਡੀਲਿੰਗ ਦੇ ਵਿੱਚ ਫੇਲ ਸਾਬਤ ਹੁੰਦੇ ਨੇ, ਇਹ ਪੁਲਿਸ ਅਧਿਕਾਰੀਆਂ ਨੂੰ ਹੀ ਚਾਹੀਦਾ। ਇਹ ਤੇ ਮੁੱਖ ਜਿਹੜਾ ਦਫ਼ਤਰ ਹੈ ਪੁਲਿਸ ਦਾ ਜਾਂ ਹੈੱਡਕੁਆਟਰ ਹੈ, ਇਹ ਤੇ ਉਹਨਾਂ ਦਾ ਕੰਮ ਹੈ। ਆਪਾਂ ਇਹਦੇ ਵਿੱਚ ਕੀ ਕਹਿ ਸਕਦੇ ਹਾਂ? ਆਪਣੇ ਕਹਿਣ ਤੇ ਨਾ ਉਹਨੂੰ ਹੈੱਡਕੁਆਟਰ ਭੇਜਿਆ ਜਾਣਾ ਤੇ ਨਾ ਹੀ ਉਸ ਦੀ ਉਸ ਉਸ ਸਟੇਸ਼ਨ ਤੋਂ ਬਦਲੀ ਹੋਣੀ ਹੈ। ਜੇਕਰ ਇਹੋ ਜਿਹੇ ਪੁਲਿਸ ਅਧਿਕਾਰੀ ਇੱਕ ਥਾਂ ਤੋਂ ਬਦਲ ਕੇ ਦੂਜੀ ਥਾਂ ਭੇਜ ਵੀ ਦਿਓ, ਉਹ ਉੱਥੇ ਕਿਹੜਾ ਜਾ ਕੇ ਚੰਨ ਨਵਾਂ ਚਾੜ੍ਹ ਦੇਣਗੇ? ਉੱਥੇ ਵੀ ਉਹਨਾਂ ਦੀਆਂ ਆਦਤਾਂ ਜਾਂ ਉਹਨਾਂ ਦੀਆਂ ਹਰਕਤਾਂ ਨਾਲ ਹੀ ਜਾਣਗੀਆਂ। ਪਰ ਬੀਬੀ ਨੂੰ ਇਸ ਸਾਰੇ ਘਟਨਾਕ੍ਰਮ ਤੋਂ ਸਬਕ ਲੈਣਾ ਚਾਹੀਦਾ, ਕਿਉਂਕਿ ਜਿਹੜੇ ਐਨ ਆਰ ਆਈ ਭਰਾਵਾਂ ਨੇ ਵੀ ਪੋਸਟਾਂ ਪਾ ਕੇ ਦੱਸਿਆ ਕਿ ਜਦੋਂ ਬੀਬੀ ਲੋੜਵੰਦ ਸੀ ਉਦੋਂ ਨਹੀਂ ਦੇਖਿਆ ਗਿਆ ਕਿ ਇਸ ਦੀ ਮਦਦ ਕਿਉਂ ਕਰਨੀ, ਉਦੋਂ ਇਹ ਦੇਖਿਆ ਗਿਆ ਕਿ ਲੋੜਵੰਦ ਹੈ, ਆਮ ਮਿਹਨਤਕਸ਼ ਪਰਿਵਾਰ ਦੇ ਵਿੱਚੋਂ ਹੈ ਤੇ ਮਦਦ ਕੀਤੀ ਜਾਵੇ। ਪੰਜ ਲੱਖ ਰੁਪਏ ਦੀ ਰਾਸ਼ੀ ਦੱਸ ਰਿਹਾ ਕੋਈ, ਕੋਈ ਕਹਿ ਰਿਹਾ ਕਿ ਇਸ ਤੋਂ ਵੀ ਵੱਧ ਮਦਦ ਕੀਤੀ ਹੈ। ਹਾਲੇ ਤਾਂ ਇੱਕੋ ਤਸਵੀਰ ਆ, ਉਹ ਬੀਬੀ ਦੀ ਪੁਰਾਣੀ ਤਸਵੀਰ ਵੀ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਕਾਬਲ ਬਣਨਾ ਚਾਹੁੰਦੇ ਸੀ, ਇੱਕ ਚੋਟੀ ਦੀ ਖਿਡਾਰੀ, ਔਰ ਚੋਟੀ ਦੀ ਖਿਡਾਰੀ ਬਣ ਕੇ ਸਾਬਤ ਵੀ ਕੀਤਾ ਮਨਦੀਪ ਕੌਰ ਨੇ। ਇਸੇ ਕਰਕੇ ਪੁਲਿਸ ਦੀ ਵਰਦੀ ਪਹਿਨਣ ਦਾ ਮੌਕਾ ਮਿਲਿਆ। ਇੱਥੇ ਤਾਂ ਇਹ ਵੀ ਹੁੰਦਾ ਕਿ DSP ਆ ਜਿਹੜੇ, ਉਹ ਕਿਵੇਂ ਕਿਹੜੇ ਕਿਹੜੇ ਸਰਟੀਫਿਕੇਟ ਦੇ ਨਾਲ ਕਿਹੜੇ ਅਹੁਦਿਆਂ ਤੇ ਪਹੁੰਚ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਦੇ ਅੰਦਰ, ਔਰ ਉਹਨਾਂ ਦੇ ਵਿੱਚੋਂ ਇਹ ਬੀਬਾ ਜੀ ਸੀ ਕਿ ਨਹੀਂ ਸੀ, ਇਹ ਵੀ ਇੱਕ ਜਿਹੜਾ ਆ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਦੋ ਦੋ ਵਾਰੀ ਟ੍ਰੇਨਿੰਗ ਕਰਨੀ ਪੈਂਦੀ ਹੈ। DSP ਦੇ ਅਹੁਦੇ ਖੁੱਸ ਜਾਂਦੇ ਆ ਕਈ ਵਾਰੀ, ਮੁੜ ਕਈ ਸਿਫਾਰਸ਼ਾਂ ਦੇ ਨਾਲ ਤੇ ਕਈ ਹੱਥ ਕੰਡੇ ਅਪਣਾਉਣੇ ਪੈਂਦੇ ਆ ਅਜਿਹੇ ਅਧਿਕਾਰੀਆਂ ਨੂੰ, ਫਿਰ ਜਾ ਕੇ ਕਿਤੇ ਆ DSP ਦੀ ਜਾਂ ਹੋਰ ਕਿਸੇ ਪੁਲਿਸ ਅਧਿਕਾਰੀ ਦੀ ਕੁਰਸੀ ਮਿਲਦੀ ਹੈ।
ਇਹ ਇਹ ਤੇ ਜਗ ਜ਼ਾਹਿਰ ਹੈਗਾ ਕਿ DSP ਮਨਦੀਪ ਕੌਰ ਨੂੰ ਨੌਕਰੀ ਦੂਜੀ ਵਾਰ ਕਿਵੇਂ ਮਿਲੀ ਹੈਗੀ ਹੈ, ਪਰ ਇਹਨੂੰ ਅਜੇ ਵੀ ਸਮਝ ਨਹੀਂ ਆਈ ਹੈਗੀ ਕਿ ਲੋਕਾਂ ਨਾਲ ਕਿਵੇਂ ਡੀਲ ਕਰਨਾ ਹੈਗਾ, ਲੋਕਾਂ ਨਾਲ ਕਿਵੇਂ ਟੈਕਲ ਕਰਨਾ ਹੈਗਾ। ਇੱਕ ਸਪੋਰਟਸ ਪਰਸਨ ਹੋਰ ਵੀ ਬੜੇ ਲੱਗੇ ਹੋਏ ਨੇ ਫੀਲਡ ਦੇ ਵਿੱਚ, ਜਾਂ ਇਹ ਪਹਿਲੀ DSP ਤੇ ਨਹੀਂ ਹੈਗੀ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ ਕਿਹੜਾ ਪਹਿਲਾਂ ਧਰਨੇ ਨਹੀਂ ਲੱਗਦੇ ਕਿਸਾਨਾਂ ਦੇ? ਕਿਸਾਨਾਂ ਦਾ ਧਰਨੇ ਲੱਗਣਾ ਇੰਨੀ ਕਿੱਡੀ ਕੁ ਵੱਡੀ ਗੱਲ ਹੈ, ਧਰਨੇ ਤਾਂ ਅੱਗੇ ਵੀ ਲੱਗਦੇ ਰਹਿਣਗੇ। ਕਿ ਇਸ
ਦੇਖੋ, ਸਰਕਾਰਾਂ ਹੀ ਜਦੋਂ ਖਫਾ ਹੋਣ ਕਿ ਕਿਸਾਨ ਜਥੇਬੰਦੀਆਂ ਸਾਨੂੰ ਸੜਕਾਂ ਤੇ ਨਹੀਂ ਦਿਖਣੀਆਂ ਚਾਹੀਦੀਆਂ, ਸੜਕਾਂ ਨਹੀਂ ਰੁਕਣੀਆਂ ਚਾਹੀਦੀਆਂ। ਜਦੋਂ ਕਿਸਾਨਾਂ ਨੇ ਸੜਕਾਂ ਰੋਕਣ ਦੀ ਬਜਾਏ ਸਰਕਾਰ ਦਾ ਘਿਰਾਓ ਕਰਨ ਦੀ ਕੋਸ਼ਿਸ਼ ਕੀਤੀ ਤੇ ਉਦੋਂ ਚੰਡੀਗੜ੍ਹ ਆ ਕੇ ਕਿਸਾਨਾਂ ਨਾਲ ਕੀ ਹੋਇਆ ਉਹ ਵੀ ਸਾਰੇ ਜਾਣਦੇ ਆ। ਹੁਣ ਇਸ ਪੁਲਿਸ ਅਧਿਕਾਰੀ ਦੀ ਗੱਲ ਕਰੀਏ ਜਾਂ ਕੋਈ ਹੋਰ ਪੁਲਿਸ ਅਧਿਕਾਰੀ ਹੋਵੇ, ਜਦੋਂ ਉਹਨਾਂ ਨੂੰ ਹੁਕਮ ਹੁੰਦਾ ਉੱਪਰੋਂ ਕਿ ਧਰਨਾ ਸਾਨੂੰ ਬਰਦਾਸ਼ਤ ਨਹੀਂ ਹੈ, ਫਿਰ ਉਹ ਆਪਣੀ ਮਨਮਾਨੀ ਕਰਦੇ ਨੇ, ਆਪਣੀਆਂ ਮਨਮਰਜ਼ੀਆਂ ਕਰਦੇ ਨੇ। ਪਰ ਦੋ ਗੱਲਾਂ ਦੇ ਨਾਲ ਹੁਣ ਪੁਸ਼ਟੀ ਹੋ ਗਈ ਹੈ, ਸੱਚ ਸਾਹਮਣੇ ਆ ਗਿਆ ਕਿ ਆਖਰਕਾਰ ਉਸ ਦਿਨ ਹੋਇਆ ਕੀ। ਪਹਿਲੇ ਦਿਨ ਜਦੋਂ ਆਪਾਂ ਰਿਪੋਰਟ ਕਰ ਰਹੇ ਸੀ, ਆਪਾਂ ਵੀ ਇਸ ਗੱਲ ਨੂੰ ਲੈ ਕੇ ਪੁਆਇੰਟ ਜ਼ਰੂਰ ਰੱਖਿਆ ਸੀ ਸਾਹਮਣੇ DSP ਦੀ ਤਰਫ ਤੋਂ ਕਿ ਵਾਕਈ ਕਿਸੇ ਨੇ ਵਿੱਚੋਂ ਕਿਸੇ ਨੇ ਗਲਤੀ ਦੇ ਨਾਲ ਜਾਂ ਤਲਖੀ ਵਿੱਚ ਆ ਕੇ ਵਧੀਕੀ ਕਰ ਦਿੱਤੀ ਹੈ, ਜੇ ਮੈਡਮ ਦੀ ਵਰਦੀ ਨੂੰ ਹੱਥ ਪਾਇਆ ਗਿਆ ਤਾਂ ਕਿਸਾਨਾਂ ਨੂੰ ਔਰ ਪੁਲਿਸ ਅਧਿਕਾਰੀਆਂ ਨੂੰ ਬੈਠ ਕੇ ਮਾਮਲੇ ਨੂੰ ਸੁਲਝਾਉਣਾ ਚਾਹੀਦਾ। ਹਾਲਾਂਕਿ ਇਸ ਮਾਮਲੇ ਵਿੱਚ ਜਦੋਂ ਸੁਲਝਾਉਣ ਦੀ ਵਾਰੀ ਆਈ ਤੇ ਉਹ ਕੁਝ ਹੋਰ ਹੀ ਨਿਕਲਿਆ। ਉੱਥੇ ਇਹ ਪਤਾ ਲੱਗਿਆ ਕਿ DSP ਨਾਲ ਕੋਈ ਵਧੀਕੀ ਹੋਈ ਨਹੀਂ। ਇਸੇ ਕਰਕੇ ਪੁਲਿਸ ਅਧਿਕਾਰੀਆਂ ਨੇ ਪਹਿਲਾਂ ਤਾਂ ਤਾੜਨਾ ਕੀਤੀ ਉਸ ਬੀਬੀ ਨੂੰ, ਔਰ ਜਿਹੜੀ ਬੀਬੀ ਬੜਕ ਮਾਰ ਕੇ ਮੀਡੀਆ ਦੇ ਵਿੱਚ ਕਹਿ ਰਹੀ ਸੀ DSP ਮੈਡਮ ਕਿ ਮੇਰੇ ਬਿਆਨ ਦਰਜ ਹੋਣਗੇ, ਮੈਂ ਪਰਚਾ ਦਰਜ ਕਰਾਉਂਗੀ, ਉਹ ਪੁਲਿਸ ਅਧਿਕਾਰੀਆਂ ਨੇ ਹੁਣ ਇਹ ਮੰਨ ਲਿਆ ਜਾਵੇ ਕਿ ਜਵਾਬ ਦੇ ਦਿੱਤਾ, ਕਿਉਂਕਿ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਸੁਲ੍ਹਾ ਸਫਾਈ ਵੀ ਕਰਵਾ ਦਿੱਤੀ, ਚਾਹੇ ਉੱਥੇ ਕਿਸੇ ਨੇ ਦੋ ਸ਼ਬਦਾਂ 'ਚ ਮਾਫੀ ਮੰਗੀ ਹੋਵੇ ਜਾਂ ਤਿੰਨ ਸ਼ਬਦਾਂ 'ਚ ਮੰਗੀ ਹੋਵੇ। ਇੱਕ ਪਾਸੇ ਹੋ ਗਈ ਸੁਲ੍ਹਾ ਸਫਾਈ, ਦੂਜਾ ਇਸ ਗੱਲ ਨਾਲ ਪੁਸ਼ਟੀ ਹੋ ਜਾਂਦੀ ਹੈ ਕਿ ਮਾਮਲਾ ਹੁਣ C I A Patiala ਨੂੰ ਦੇ ਦਿੱਤਾ ਗਿਆ, ਬਜਾਏ ਕਿ ਨਾਭਾ ਪੁਲਿਸ ਇਸ ਮਾਮਲੇ ਨੂੰ ਦੇਖੇ। ਹੁਣ C I A Patiala ਦੀ ਜ਼ਿੰਮੇਵਾਰੀ ਬਣਦੀ ਹੈ ਕਿ ਟਰਾਲੀ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਸ ਦੀ ਮੰਗ ਕਰ ਰਹੇ ਨੇ ਕਿਸਾਨ ਆਗੂ, ਉਹ ਕਦੋਂ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਸੱਤਾ ਧਿਰ ਨਾਲ ਸੰਬੰਧਿਤ ਆਗੂਆਂ ਦੀ ਸ਼ਮੂਲੀਅਤ ਸਾਹਮਣੇ ਆ ਰਹੀ ਹੈ। ਹੁਣ ਪੰਕਜ ਪੱਪੂ ਆ ਜਿਹੜਾ, ਉਸ ਦੇ ਉੱਤੇ ਤਾਂ ਇਹ ਵੀ ਦੋਸ਼ ਲੱਗੇ ਨੇ ਕਿਉਂਕਿ ਪਰਚਾ ਹੀ ਤਾਂ ਦਰਜ ਹੋਇਆ, ਉਸ ਨੂੰ ਜ਼ਮਾਨਤ ਦਾ ਮੌਕਾ ਦਿੱਤਾ ਗਿਆ, ਪੁਲਿਸ ਨਾਲ ਮਿਲ ਕੇ ਦਿੱਤਾ ਗਿਆ। ਇਹ ਦੋਸ਼ ਕਿਸਾਨ ਆਗੂਆਂ ਨੇ ਲਾਏ ਨੇ। ਖਾਸ ਕਰਕੇ ਜਿਹੜੇ ਬਲਾਕ ਪ੍ਰਧਾਨ ਗਮਦੂਰ ਸਿੰਘ ਨੇ, ਉਹਨਾਂ ਦੀ ਸਟੇਟਮੈਂਟ ਅਖਬਾਰਾਂ ਦੇ ਵਿੱਚ ਵੀ ਛਪ ਚੁੱਕੀ ਹੈ। ਉਹ ਕਹਿੰਦੇ ਕਿ ਟਰੈਕਟਰ ਤੱਕ ਵਰਤੇ ਗਏ ਨੇ ਨਗਰ ਕੌਂਸਲ ਦੇ ਉਸ ਨੂੰ ਜਿਹੜੀਆਂ ਟਰਾਲੀਆਂ ਉੱਥੋਂ ਲਿਆਉਣ ਵਾਸਤੇ। ਫਿਰ ਟਰਾਲੀਆਂ ਦਾ ਸਮਾਨ ਕਿੱਥੋਂ ਕਿੱਥੋਂ ਬਰਾਮਦ ਹੋਇਆ, ਉਹ ਸਾਰੀ ਗੱਲ ਐਫ ਆਈ ਆਰ ਦੇ ਵਿੱਚ ਵੀ ਦਰਜ ਹੈ। ਜਿਹੜੀ ਐਫ ਆਈ ਆਰ ਬਾਈ ਅੱਠ ਨੂੰ ਰਿਪੋਰਟ ਦਿੱਤੀ ਗਈ, ਉਸ ਤੋਂ ਬਾਅਦ ਸ਼ਾਇਦ ਛੱਬੀ ਨੂੰ ਇਹ ਐਫ ਆਈ ਆਰ ਦਰਜ ਹੋ ਜਾਂਦੀ ਹੈ ਕਾਗਜ਼ਾਂ ਦੇ ਵਿੱਚ। ਇੱਕ ਮਹੀਨਾ ਬੀਤਣ ਤੋਂ ਬਾਅਦ ਕਿਸਾਨ ਉਡੀਕ ਕਰਦੇ ਰਹੇ ਕਿ ਹੁਣ ਉਸ ਦੀ ਗ੍ਰਿਫਤਾਰੀ ਹੁੰਦੀ, ਹੁਣ ਹੁੰਦੀ, ਜਦੋਂ ਨਹੀਂ ਹੋਈ ਆਖਰਕਾਰ ਉਹਨਾਂ ਨੇ ਧਰਨਾ ਲਾਇਆ। ਔਰ ਧਰਨੇ ਵਿੱਚ ਜਿਹੜੀ ਉਹ ਤਸਵੀਰ ਸਾਹਮਣੇ ਆਈ, ਮੀਡੀਆ ਦੇ ਇੱਕ ਵੱਡੇ ਹਿੱਸੇ ਨੇ ਸਿਰਫ ਤੇ ਸਿਰਫ ਉਹ ਬੀਬੀ ਦਾ ਤਲਖੀ ਭਰਿਆ ਰੂਪ ਆ ਜਿਹੜਾ ਜ਼ਰੂਰ ਦਿਖਾਇਆ, ਪਰ ਇਹ ਗੱਲ ਨਹੀਂ ਕੀਤੀ ਕਿ ਕਿਸਾਨਾਂ ਨਾਲ ਵੀ ਵਧੀਕੀ ਉੱਥੇ ਹੋਈ ਹੈ ਕਿ ਨਹੀਂ ਹੋਈ। ਹੁਣ ਲਗਭਗ ਜਿਹੜਾ ਆ ਤੀਹ ਪੈਂਤੀ ਘੰਟਿਆਂ ਬਾਅਦ ਸੱਚ ਦੇ ਰੂਪ ਦੇ ਵਿੱਚ ਜਿਹੜੀ ਸਾਡੇ ਤੱਕ ਭਰੋਸੇਯੋਗ ਜਾਣਕਾਰਾਂ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆਈ ਹੈ, ਉਹ ਦੋ ਗੱਲਾਂ ਹੁਣ ਤੱਕ ਸਾਹਮਣੇ ਆਈਆਂ ਨੇ। ਇੱਕ ਤਾਂ ਜਿਹੜੀ ਕੱਲ੍ਹ ਧਰਨੇ ਦੀ ਸਮਾਪਤੀ ਹੋਈ, ਕਿਸਾਨ ਇਸ ਗੱਲ ਤੇ ਮੰਨੇ ਕਿ ਸਾਨੂੰ ਨਹੀਂ ਚਾਹੀਦੇ ਇਹ ਅਧਿਕਾਰੀ, ਇਸ ਕਰਕੇ ਮਾਮਲਾ ਕਿਸੇ ਹੋਰ ਨੂੰ ਦਿੱਤਾ ਜਾਵੇ, ਤੇ ਮਾਮਲਾ ਦੇ ਦਿੱਤਾ ਗਿਆ ਹੁਣ C I A Patiala ਨੂੰ। ਔਰ ਦੂਸਰੀ ਗੱਲ, ਜਦੋਂ ਬਿਠਾਇਆ ਗਿਆ DSP ਨੂੰ ਤੇ ਕਿਸਾਨ ਆਗੂਆਂ ਨੂੰ, ਜਦੋਂ ਇੱਕ ਦੂਜੇ ਉੱਤੇ ਜਿਹੜੇ ਦੋਸ਼ ਲਾ ਰਹੇ ਸੀ, ਉੱਥੇ ਫਿਰ ਪੁਲਿਸ ਅਧਿਕਾਰੀਆਂ ਨੇ, ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਸੀ ਜਿਨ੍ਹਾਂ ਨੇ ਜਾ ਕੇ ਮਾਮਲੇ ਨੂੰ ਉੱਥੇ ਠੰਡਾ ਕੀਤਾ, ਉਹ ਪਤਾ ਸਾਨੂੰ ਲੱਗਿਆ ਕਿ ਉਹਨਾਂ ਨੇ ਤਾੜਨਾ ਵੀ DSP ਮੈਡਮ ਨੂੰ ਕੀਤੀ ਕਿ ਤੁਸੀਂ ਉੱਥੇ ਗਲਤ ਸੀ, ਜੇ ਤੁਹਾਨੂੰ ਜ਼ਿਆਦਾ ਹੀ ਐਮਰਜੈਂਸੀ ਸੀ ਤੇ ਕੋਈ ਹੋਰ ਗੱਡੀ ਵਰਤਦੇ, ਆਪਦਾ ਧਰਨੇ 'ਚੋਂ ਕਿਤੇ ਹੋਰ ਚਲੇ ਜਾਂਦੇ ਜੇ ਜਾਣਾ ਸੀ। ਤੇ ਹੁਣ ਬਹਾਨੇਬਾਜ਼ੀਆਂ ਬਣਾ ਕੇ ਸਾਰਾ ਕੁਝ ਕਿਸਾਨਾਂ ਤੇ ਨਾ ਸੁੱਟਿਆ ਜਾਵੇ। ਕੁੱਲ ਮਿਲਾ ਕੇ ਸਿੱਟਾ ਇਸ ਦਾ ਇਹ ਨਿਕਲਿਆ। ਹੁਣ ਇਸ ਮਾਮਲੇ ਵਿੱਚ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੇਕਰ DSP ਨੇ ਇਸ ਮਾਮਲੇ ਸਾਰੇ ਘਟਨਾਕ੍ਰਮ ਤੋਂ ਸਬਕ ਲੈਣਾ ਹੈ ਤਾਂ ਉਸ ਨੂੰ ਹਿਸਟਰੀ ਤੋਂ ਵੀ ਔਰ ਇਸ ਘਟਨਾਕ੍ਰਮ ਤੋਂ ਵੀ ਸਬਕ ਲੈਣਾ ਚਾਹੀਦਾ, ਬਾਕੀ ਪੁਲਿਸ ਅਧਿਕਾਰੀਆਂ ਨੂੰ ਵੀ, ਕਿ ਆਪ ਬਚਾਉਣ ਦੀ ਖਾਤਰ, ਆਪ ਬਚਣ ਦੀ ਖਾਤਰ ਕਿ ਸਾਡੇ ਤੋਂ ਡਿਊਟੀ ਸਹੀ ਨਹੀਂ ਨਿਭਾਈ ਗਈ ਤਾਂ ਸਾਰਾ ਕੁਝ ਸਾਹਮਣੇ ਵਾਲੇ ਤੇ ਨਾ ਸੁੱਟੋ, ਆਪ ਦੀ ਜ਼ਿੰਮੇਵਾਰੀ ਵੀ ਤੈਅ ਕਰੋ। ਇਹ ਸਾਰਿਆਂ ਨੂੰ ਸਮਝਣਾ ਚਾਹੀਦਾ। ਔਰ ਹੁਣ ਦੇਖਣਾ ਚਾਹੀਦਾ ਪੁਲਿਸ ਅਧਿਕਾਰੀਆਂ ਨੂੰ ਕਿ DSP ਨਾਭਾ ਦੀ ਜਿਹੜੀ ਪੋਸਟ ਹੈ ਕਿ ਉੱਥੇ ਮਨਦੀਪ ਕੌਰ ਹੀ ਸਾਨੂੰ ਚਾਹੀਦੇ ਨੇ ਜਾਂ ਫਿਰ ਕਿਸੇ ਹੋਰ ਅਧਿਕਾਰੀ ਨੂੰ ਉੱਥੇ ਜ਼ਿੰਮੇਵਾਰੀ ਦਿੱਤੀ ਜਾਵੇ। ਇਹ ਤੇ ਹੁਣ ਪੁਲਿਸ ਅਧਿਕਾਰੀਆਂ ਨੇ ਦੇਖਣਾ ਹੈ, ਪਰ ਉੱਥੇ ਉਹ ਫੇਲ ਸਾਬਤ ਹੋ ਗਏ, ਇਸ ਗੱਲ ਦੀ ਪੁਸ਼ਟੀ ਜ਼ਿਲ੍ਹਾ ਪੁਲਿਸ ਅਧਿਕਾਰੀਆਂ ਨੇ ਵੀ ਕਰ ਦਿੱਤੀ ਹੈ।
ਕਿ ਮੁੱਖ ਮੰਤਰੀ bhagwant mann ਤੇ ਡੀਜੀਪੀ ਗੌਰਵ ਯਾਦਵ ਨੂੰ ਇਹ ਘੋਖ ਕਰਨੀ ਪਏਗੀ ਕਿ ਜਿਹੜੇ ਇਹੋ ਜਿਹੇ ਅਫਸਰ ਨੇ ਜਿਹਨਾਂ ਨੂੰ ਮੌਕਾ ਸੰਭਾਲਣਾ ਨਹੀਂ ਆਉਂਦਾ ਤੇ ਉਹਨਾਂ ਨੂੰ ਫੀਲਡ 'ਚ ਲਾਣਾ ਲਾਇਆ ਨਾ ਜਾਵੇ।
ਇਸ ਸਾਰੇ ਮਾਮਲੇ ਦੇ ਵਿੱਚ ਬਿਲਕੁਲ ਘੋਖ ਤਾਂ ਹੋਣੀ ਚਾਹੀਦੀ ਹੈ ਹਰ ਗੱਲ ਦੀ, ਪਰ ਘੋਖ ਕਿਉਂ ਨਹੀਂ ਹੋਈ, ਕਿਵੇਂ ਨਹੀਂ ਹੋਈ ਜਾਂ ਕਰਨਗੇ ਕਿ ਨਹੀਂ ਕਰਨਗੇ, ਉਹਨਾਂ ਉੱਤੇ ਨਿਰਭਰ ਕਰਦਾ ਹੈ। ਪਰ ਜਦੋਂ ਕੋਈ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਚੰਨ ਚਾੜ੍ਹ ਦਿੰਦੇ ਹੈ, ਉਦੋਂ ਨਮੋਸ਼ੀ ਇਕੱਲੀ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਝੱਲਣੀ ਪੈਂਦੀ, ਸਰਕਾਰ ਵੀ ਉਸ ਦੇ ਵਿੱਚ ਹੁੰਦੀ ਹੈ, ਕਿਉਂਕਿ ਆਮ ਲੋਕਾਂ 'ਚ ਧਾਰਨਾ ਹੈ ਕਿ ਪੁਲਿਸ ਪ੍ਰਸ਼ਾਸਨ ਜਾਂ ਹੇਠਲੇ ਅਧਿਕਾਰੀ ਹੈ ਜਿਹੜੇ, ਉਹ ਆਪਣੀ ਮਰਜ਼ੀ ਬਿਨਾਂ ਕਿਸਾਨਾਂ ਉੱਤੇ ਜਾਂ ਹੋਰ ਧਰਨਾਕਾਰੀਆਂ ਉੱਤੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰ ਸਕਦੇ, ਉਹਨਾਂ ਨੂੰ ਹੁਕਮ ਉੱਤੋਂ ਹੀ ਆਉਂਦਾ, ਉਹਨਾਂ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ। ਇਸੇ ਕਰਕੇ ਉਹ ਪੜਚੋਲ ਕਰਦੇ ਆ ਕਿ ਨਹੀਂ ਕਰਦੇ, ਪਰ ਲੋਕਾਂ ਨੇ ਦੱਸ ਦਿੱਤਾ ਹੈ ਉੱਥੇ ਅੜ ਕੇ ਸਾਹਮਣੇ, ਲੜ ਕੇ ਸਾਹਮਣੇ ਕਿ ਅਸੀਂ ਗਲਤ ਨਹੀਂ, ਪੁਲਿਸ ਅਧਿਕਾਰੀ ਮੌਕੇ ਤੇ ਗਲਤ ਸੀ।
ਜੀ, ਸ਼ੁਕਰੀਆ। ਇਸ ਜਿਹੜੇ ਪੂਰੇ ਵਾਕਿਆ ਦੇ ਵਿੱਚ, ਘਟਨਾ ਦੇ ਵਿੱਚ ਜਿਹੜੀ ਸੱਚਾਈ ਸੀ ਉਹ ਸਾਹਮਣੇ ਆ ਚੁੱਕੀ ਹੈਗੀ ਹੈ। ਵੱਡਾ ਅਪਡੇਟ ਇਹ ਹੈਗਾ ਕਿ ਜਿਹੜੀ ਜ਼ਿੰਮੇਵਾਰੀ ਹੈ ਸੀਐਸ ਪਟਿਆਲਾ ਜਿਹੜੀ ਹੈਗੀ ਹੈ ਉਹਨੂੰ ਦੇ ਦਿੱਤੀ ਗਈ ਹੈਗੀ ਹੈ। ਮਨਦੀਪ ਕੌਰ ਤੋਂ ਇਹ ਜਾਂਚ ਵਾਪਸ ਲੈ ਲਈ ਗਈ ਹੈਗੀ ਹੈ। ਕੈਮਰਾਮੈਨ ਕੁਲਦੀਪ ਲਾਦੂਕਾ ਦੇ ਨਾਲ ਮਨਦੀਪ ਸਿੰਘ, A B C Punjab, Chandigarh.